ਵੀ ਆਪਾਂ ਨੂੰ ਹੀ ਕਹਿ ਰਿਹਾ, ਦੇਖੋ। ਪਾਣੀ ਹਮੇਸ਼ਾ ਬੈਠ ਕੇ ਪੀਓ। ਪਾਣੀ ਪੀਣ ਦੇ ਟੈਕਨੀਕ ਆ ਦੇਖਿਓ। ਪਹਿਲਾਂ ਗਲਾਸ ਮੂੰਹ ਨੂੰ ਲਾਉਣਾ ਤੇ ਘੁੱਟ ਭਰਨਾ।
ਲਵੇਟ ਲਿਓ ਬਸ ਹੁਣ ਤੁਸੀਂ।
ਆਹ ਲਵੇਟ, ਉਹ ਸੱਚੀ ਗੱਲ ਆ।
ਜਿੱਥੇ ਪੈਰ ਰੱਖਾਂ ਉੱਥੇ ਮੇਲਾ ਲੱਗਦਾ ਨੀ ਕੁੜੇ, ਜਿੱਥੇ ਪਾਵਾਂ ਵੈਰ ਨੀ ਦੀਵਾਲੀ ਲੱਗਦੀ।
ਹੈਲੋ, ਹਾਂਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਗਾਇਸ ਅਸੀਂ ਤਾਂ ਘੈਂਟ ਆ। ਅੱਜ ਆਪਾਂ ਆਏ ਆ ਰਿੱਕੀ ਵੀਰੇ ਦੀ ਲੈਬੋਰਟਰੀ ਐਂਡ ਦੇ ਲੈਬਸ, ਤੇ ਇੱਧਰ ਰੱਖ ਚੁੱਕੇ ਨੇ ਰਿੱਕੀ ਵੀਰ ਜੀ ਸਾਰੀਆਂ ਮਸ਼ੀਨਾਂ। ਆਏ ਆਈ ਰਿਪੋਰਟ ਕੱਢਣ ਵਾਲੀ ਮਸ਼ੀਨ, ਮਤਲਬ ਕਿ ਪ੍ਰਿੰਟਰ। ਆਹ ਪਤਾ ਨਹੀਂ ਕੀ ਆ, ਉਹ ਵੀ ਮੈਨੂੰ ਨਹੀਂ ਹਾਲੇ ਪਤਾ ਕੀ ਕੀ ਆ। ਤੇ ਬਾਕੀ ਆਪਣੀ ਲੈਬੋਰਟਰੀ ਤਿਆਰ ਹੋ ਚੁੱਕੀ ਆ, ਤੁਸੀਂ ਵੀ ਆ ਸਕਦੇ ਹੋ ਇੱਥੇ, ਖੂਨ ਟੈਸਟ ਕਰਾ ਸਕਦੇ ਹੋ। ਆਪਾਂ ਸਕੂਲ ਤੋਂ ਆ ਕੇ ਸੌਂ ਗਏ ਸੀਗੇ ਤੇ ਫਿਰ ਆਪਾਂ ਸ਼ਾਮ ਨੂੰ ਕੀਤਾ ਹੁਣ ਬਲੌਗ ਸ਼ੁਰੂ। ਮੈਂ ਸੋਚਿਆ ਚਲੋ ਕੰਟੈਂਟ ਤਾਂ ਕੋਈ ਹੈ ਨਹੀਂ, ਆਪਾਂ ਚੱਲਦੇ ਹਾਂ ਰਿੱਕੀ ਵੀਰੇ ਕੋਲੇ, ਮਾਰਦੇ ਹਾਂ ਦੋ ਚਾਰ ਗੱਲਾਂ। ਬਟ ਰਿੱਕੀ ਵੀਰੇ ਦਾ ਤੁਹਾਨੂੰ ਪਤਾ ਹੀ ਆ ਮਾਹੌਲ ਕੀ ਹਿਸਾਬ ਕਿਤਾਬ ਆ।
ਕੰਮ ਤੱਤਾ ਹੀ ਚੱਲਦਾ।
ਐ ਮੁੰਡਾ ਸੰਗਦਾ ਯਾਰ, ਕੋਈ ਨਹੀਂ, ਕਿਸੇ ਕਿਸੇ ਨੂੰ ਸੰਗ ਹੁੰਦੀ ਆ, ਆਪਾਂ ਨੂੰ ਤਾਂ ਕੋਈ ਸੰਗ ਨਹੀਂ। ਬਾਕੀ ਇੱਧਰ ਬੈਠੇ ਨੇ ਆਪਣੇ ਸਾਹਿਲ ਥਾਪਰ। ਆਪਾਂ ਜੀ ਸਾਰੀਆਂ ਮਸ਼ੀਨਾਂ ਰੱਖ ਲਈਆਂ ਨੇ, ਦੇਖ ਸਕਦੇ ਹੋ। ਤੇ ਇੱਧਰ ਪਿੱਛੇ ਹੈ ਨਾ ਗੇਟ ਖੁੱਲਾ ਰੱਖ ਲਿਆ ਆਪਾਂ ਵੀ ਨਾਲੇ ਤਾਂ ਚਾਨਣ ਆਈ ਜਾਊਗਾ ਤੇ ਨਾਲੇ ਇੱਧਰ ਆਪਣੀ ਜਗ੍ਹਾ ਸੀਗੀ, ਤਾਂ ਕਰਕੇ ਇੱਧਰ ਆਪਾਂ ਬਗਲ ਕੀਤਾ ਹੋਇਆ ਸਾਰਾ ਸਿਰੇ ਤੱਕ। ਇਹ ਉਹੀ ਖੇਤ ਆ ਆਪਣਾ ਜਿੱਥੋਂ ਆਪਾਂ ਸਾਗ ਸੂਗ ਤੋੜਦੇ ਹੁੰਨੇ ਆ। ਦੇਖੋ ਹੁਣ ਤਾਂ ਬਗਲ ਹੋ ਚੁੱਕਿਆ ਸਾਰਾ, ਗੇਟ ਇੱਥੇ ਬੜਾ ਲੱਗ ਚੁੱਕਿਆ ਵੀ ਗੱਡੀ ਗੁੱਡੀ ਵੀ ਖੜ ਸਕਦੀ ਆ। ਇੱਧਰ ਸੁਸਰਾ ਬਹੁਤ ਹੋਇਆ, ਸੁਸਰਾ ਹੋ ਗਿਆ। ਤੇ ਹੁਣ ਕੋਈ ਨਹੀਂ, ਸਿਆਲਾਂ 'ਚ ਆਪਾਂ ਸਾਗ ਸੂਗ ਵੀ ਬੀਜਿਆ ਕਰਨਾ ਇੱਥੇ। ਤੇ ਇੱਧਰ ਪੂਰੀ ਲੈਬੋਰਟਰੀ, ਇੱਧਰ ਹੈਗਾ ਅਰਥ ਵਾਲਾ ਸਿਸਟਮ, ਇੱਧਰੋਂ ਦੇਖ ਸਕਦੇ ਹੋ ਤੁਸੀਂ। ਆਹ ਹੈਗਾ ਬਾਹਰਲਾ, ਉੱਧਰੋਂ ਆਪਾਂ ਅੱਗੇ ਆਉਂਦੇ ਹੁੰਦੇ ਸੀ ਨਾ ਜਦ ਆਪਾਂ ਪਿਛਲੇ ਵਲੋਗ 'ਚ ਬਣਦੀ ਸੀਗੀ, ਹਲੇ ਲੈਬੋਰਟਰੀ ਤਿਆਰ ਨਹੀਂ ਸੀ ਹੋਈ ਪੂਰੀ। ਤੇ ਇੱਧਰ ਬਾਈ ਲੱਗੇ ਹੋਏ ਸੀਗੇ, ਇੱਧਰ ਜਗ੍ਹਾ ਖਾਲੀ ਛੱਡੀ ਹੋਈ ਸੀਗੀ, ਉਹ ਸਿਸਟਮ ਦੇਖੋ ਇੱਧਰ ਪੂਰੀ ਤਿਆਰ ਹੋ ਜਾ ਚੁੱਕੀ ਆ, ਤੁਸੀਂ ਵੀ ਆ ਸਕਦੇ ਹੋ।
ਚੱਲਦੇ ਹਾਂ ਹੁਣ ਆਪਾਂ ਅੰਦਰ। ਤੇ ਏਕਮ ਦਾ ਹੈਗਾ ਆਪਣੇ ਦਾ ਕੱਲ ਨੂੰ ਜਨਮ ਦਿਨ, ਹੈਪੀ ਬਰਥਡੇ। ਅੱਜ ਦਾ ਤੇ ਕੱਲ ਦਾ ਆਪਾਂ ਇਕੱਠਾ ਹੀ ਬਣਾਵਾਂਗੇ ਵਲੋਗ, ਸਾਰਾ ਵਲੋਗ ਦੇਖਿਓ। ਵੀਰੇ ਯਾਰ ਕਿਹਦੇ ਤੋਂ ਛਪਵਾਇਆ ਏ?
ਖੰਨੇ ਦਾ।
ਆਹੋ ਹੈਂ,
ਖੰਨੇ ਦਾ।
ਤੇ ਆਪ ਨਹੀਂ ਛਪਾ ਸਕਦੇ ਆਪਾਂ ਘਰੇ ਤੁਸੀਂ?
ਪਰ ਉਹ ਜਿਹੀ ਗੱਲ ਨਹੀਂ ਆਉਂਦੀ।
ਇਹ ਫਿਰ ਹਰ ਰੋਜ਼ ਛਪਵਾਉਣੇ ਪਿਆ ਕਰਨੇ ਆ ਨਾ ਜਦੋਂ ਮੁੱਕ ਗਏ। ਹਾਂ, ਇਕੱਠੀ ਇਕੱਠੇ ਹੀ ਛਪਵਾ ਲਏ ਪਹਿਲਾਂ।
ਹਾਂ, ਜਾਂ ਮੁੱਕ ਗਏ ਫਿਰ।
ਕਿੰਨਾ ਕੁ ਛਪਵਾ ਲਏ?
ਪੰਜ ਸੌ।
ਹੂੰ ਹੂੰ ਚੱਲ ਸਹੀ, ਉਹ ਬੁਲਾਉਂਦਾ ਹੀ ਹੈ ਵੀ ਮੈਂ ਯਾਦ ਦਿੱਤਾ। ਬਾਕੀ ਇੱਧਰ ਆਪਣਾ ਪ੍ਰਿੰਟਰ ਹੈ ਜਿੱਥੇ ਰਿਪੋਰਟਾਂ ਨਿਕਲਿਆ ਕਰਨੀਆਂ ਨੇ। ਇੱਧਰ ਕੀਬੋਰਡ ਰੱਖ ਲਿਆ ਤੇ ਮਾਊਸ ਰੱਖ ਲਿਆ। ਕੰਪਿਊਟਰ ਗਿਆ,
ਮੋਨੀਟਰ ਹੈ ਹੀ ਨਹੀਂ।
ਲੈਪਟਾਪ ਘਰੇ।
ਕੰਪਿਊਟਰ ਗਿਆ ਬਈ। ਇਹ ਸਿੱਧਾ ਕਨੈਕਸ਼ਨ ਕੀਤਾ ਹੋਇਆ ਵੀ ਇੱਥੋਂ ਰਿਪੋਰਟ ਕੱਢਿਆ ਕਰਨੀ, ਸਿੱਧਾ ਕੰਪਿਊਟਰ ਚੋਂ ਨਿਕਲਿਆ ਕਰਨੀ ਹੈ ਹਨਾ,
ਪ੍ਰਿੰਟਰ।
ਪ੍ਰਿੰਟਰ ਚੋਂ। ਤੈਨੂੰ ਪਤਾ ਹੀ ਆ, ਖਾਧੀ ਪੀਤੀ ਚ ਪਤਾ ਨਹੀਂ ਲੱਗਦਾ। ਹਾਂਜੀ ਗਾਇਸ, ਹਨੇਰਾ ਹੋ ਚੁੱਕਿਆ ਤੇ ਦਿਨ ਜੇ ਢਲਣ ਲੱਗ ਗਏ ਨੇ ਹੁਣ। ਜਿਵੇਂ ਜਿਵੇਂ ਠੰਡ ਹੋਣੀ ਆ ਉਵੇਂ ਉਵੇਂ ਸਾਜਰੇ ਸਾਜਰੇ ਹਨੇਰਾ ਹੋ ਜਾਇਆ ਕਰਨਾ। ਤੇ ਬਸ ਦੁਕਾਨ ਆਪਾਂ ਵੀ ਵਧਾਉਣ ਜਾ ਰਹੇ ਹਾਂ। ਪਿਆਸ ਜਿਹੀ ਲੱਗੀ ਸੀਗੀ, ਮੈਂ ਕਿਹਾ ਪਾਣੀ ਪੀ ਲਈਏ। ਆਪਾਂ ਮਸ਼ੀਨਾਂ ਦੋ ਕੁ ਚਲਾ ਕੇ ਦੇਖੀਆਂ ਨੇ। ਲਿਆ ਵੀ ਪਾਣੀ ਦੇ ਦੋ ਭਾਈ ਬਣ ਕੇ ਯਾਰ, ਦੇ ਦੋ ਯਾਰ। ਕੀ ਵੀਰ ਜੀ, ਦੇਖ ਲਓ ਵੀ ਰਿੱਕੀ ਵੀਰ ਜੀ ਆਪਾਂ ਨੂੰ ਪਾਣੀ ਦੇ ਰਹੇ ਨੇ। ਆਹੀ ਹੁੰਦੇ ਨੇ ਰਿੱਕੀ ਵੀਰ ਜੀ, ਇਹਨਾਂ ਬਿਨਾਂ ਕਿਸੇ ਨੇ ਨਹੀਂ ਪਾਣੀ ਦੇਣਾ। ਹਾਂਜੀ, ਆਪਾਂ ਪਾਣੀ ਮੰਗਵਾ ਲਿਆ, ਪਾਣੀ ਹੋਈ। ਉਹੀ ਜਿਹੀ ਗੱਲ ਨਹੀਂ, ਜਿਹੜਾ ਉੱਥੇ ਪੀਤਾ ਸੀ ਉਹ ਪਾਣੀ ਸੀਗਾ। ਕਹਿੰਦਾ ਵਧੀਆ ਵਧੀਆ ਵੀਰੇ। ਮੈਂ ਤੁਹਾਨੂੰ ਦੱਸਦਾ, ਪਾਣੀ ਹਮੇਸ਼ਾ ਬੈਠ ਕੇ ਪੀਓ। ਪਾਣੀ ਪੀਣ ਦੇ ਟੈਕਨੀਕ ਆ ਦੇਖਿਓ। ਪਹਿਲਾਂ ਗਲਾਸ ਮੂੰਹ ਨੂੰ ਲਾਉਣਾ, ਫਿਰ ਘੁੱਟ ਭਰਨਾ। ਹੂੰ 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 ਹੂੰ।
ਏਦਾਂ ਏਦਾਂ ਪਾਣੀ ਪੀਣਾ ਸਾਰਿਆਂ ਨੇ, ਪਰ ਬੈਠ ਕੇ ਪਾਣੀ ਪੀਣਾ। ਹੁਣ ਉਹ ਵੀ ਮੈਂ ਦੱਸ ਦਿੰਦਾ, ਕਿਉਂਕਿ ਹੁਣ ਆਪਾਂ ਲੈਬੋਰਟਰੀ 'ਚ ਆਏ ਤਾਂ ਹੈਗੇ ਹੀ ਆ, ਦੋ ਦੁੱਖ ਦੀਆਂ ਸਾਂਝੀਆਂ ਕਰ ਲਈਆਂ ਗੱਲਾਂ। ਇੱਕ ਹੀ ਵੀਰ ਨੇ ਦੱਸਿਆ ਸੀ, ਜੇ ਆਪਾਂ ਖੜ੍ਹ ਕੇ ਪਾਣੀ ਪੀਂਦੇ ਹਾਂ ਤਾਂ ਆਪਣੇ ਗੋਡਿਆਂ 'ਚ ਜਾਂਦਾ ਪਾਣੀ, ਜੋ ਕਿ ਗੋਡਿਆਂ ਦਾ ਗਰੀਸ ਖਤਮ ਹੋ ਜਾਂਦਾ ਹੈ ਨਾ। ਇਸ ਕਰਕੇ ਪਾਣੀ ਬੈਠ ਕੇ ਪੀਆ ਕਰੋ ਤੁਸੀਂ ਵੀ ਤੇ ਮੈਂ ਵੀ। ਰਿੱਕੀ ਵੀਰਾ ਵੀ ਬੈਠ ਕੇ ਹੀ ਪਾਣੀ ਪੀਂਦਾ ਹਮੇਸ਼ਾ। ਮਿਲਦੇ ਆ ਫਿਰ ਪਾਣੀ ਪੀ ਕੇ। ਵੀ ਆਪਾਂ ਨੂੰ ਵੀ ਪੈ ਰਿਹਾ, ਦੇਖ ਲਓ, ਇਹ ਸਾਡੇ ਦੋਵਾਂ ਦਾ ਹੀ ਗਲਾਸ ਆ, ਆਪਾਂ ਹੋਰ ਨਹੀਂ ਪਿਲਾਉਂਦੇ ਕਿਸੇ ਨੂੰ। ਇੱਧਰ ਆਪਾਂ ਰੱਖੀ ਹੋਈ ਆ ਸਾਬਣ। ਬਾਕੀ ਮੈਂ ਤੁਹਾਨੂੰ ਬਾਹਰ ਦਾ ਵੀ ਮਾਹੌਲ ਦਿਖਾਉਣਾ ਵੀ ਬਾਹਰੋਂ ਕਿਹੋ ਜਿਹੀ ਦੀਂਹਦੀ ਆ ਲੈਬੋਰਟਰੀ ਆਪਣੀ। ਦੇਖੋ ਗਾਇਸ, ਆਈ ਉਹ ਬੜਾ ਬੜਾ ਆਪਣੀ ਆ ਹੈ ਲੈਬੋਰਟਰੀ। ਨੰਬਰ ਨੰਬਰ ਵੀ ਉਹ ਦੇਖੋ ਦਿੱਤਾ ਹੀ ਹੋਇਆ, ਆ ਸਕਦੇ ਹੋ ਤੁਸੀਂ। ਠੀਕ ਹੈ ਜੀ, ਹੁਣ ਆਪਾਂ ਵਧਾਈਏ ਲੈਬੋਰਟਰੀ ਨੂੰ, ਫੇਰ ਮਿਲਾਂਗੇ ਆਪਾਂ ਸਵੇਰੇ। ਨਹੀਂ ਹੁਣ ਵੀ ਮਿਲਦੇ ਹਾਂ, ਚਲੋ ਗੱਲਾਂ ਬਾਤਾਂ ਕਰਦੇ ਆਪਾਂ। ਹੁਣ ਚੱਲੀਏ ਅੰਦਰ। ਤੁਸੀਂ ਆਹ ਦੇਖੋ ਸਾਹਮਣੇ ਅੱਡਾ ਏ, ਇਹਦੇ ਹੀ ਸਾਹਮਣੇ ਲੈਬੋਰਟਰੀ ਆਪਣੀ, ਤੇ ਰਿੱਕੀ ਵੀਰਾ ਬੈਠਾ ਹੁੰਦਾ ਏ। ਹਾਂਜੀ ਗਾਇਸ, ਆਪਾਂ ਮਸ਼ੀਨਾਂ ਢੱਕਤੀਆਂ ਤੇ ਹੁਣ ਆਪਾਂ ਦੁਕਾਨ ਵਧਾ ਰਹੇ ਹਾਂ। ਚੱਲੀਏ ਹੁਣ ਆਪਾਂ, ਖਾਈਏ ਰੋਟੀ ਰੋਟੀ ਜਾ ਕੇ। ਚਲੋ ਚੱਲੀਏ। ਸਤਿ ਸ਼੍ਰੀ ਅਕਾਲ। ਹੈਂ? ਹਾਂ ਹਾਂ, ਚੱਲਦੀ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਿਊ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਸ਼ਾਮ ਦੇ ਛੇ ਵੱਜ ਚੱਲੇ ਨੇ। ਆਪਾਂ ਚੱਲੇ ਸੀ ਖੰਨੇ ਘੁੰਮਣ, ਮੈਂ ਤੇ ਸਹਿਲ। ਅੱਜ ਉਂਝ ਮਾਹੌਲ ਜਿਹਾ ਬਣ ਗਿਆ ਜਾਣ ਦਾ, ਤੇ ਮੈਂ ਅੱਜ ਕਰ ਰਿਹਾ ਡਰਾਈਵ, ਮੋਟਰਸਾਈਕਲ ਚਲਾ ਰਿਹਾ।
ਆਪਾਂ ਸਿਖਾ ਰਹੇ ਆ ਇਹਨੂੰ ਡਰਾਈਵਿੰਗ। ਕਿੰਨੇ ਸਾਲ ਦਾ ਹੋ ਗਿਆ?
ਮੈਂ ਬ్రో ਸੋਲਾਂ ਸਾਲ ਦਾ ਹੋ ਗਿਆ।
ਇਹ ਤੋਂ ਪਹਿਲਾਂ
ਤੇਰਾਂ ਸਾਲ ਦੀ ਉਮਰ 'ਚ ਮੈਂ ਮੋਟਰਸਾਈਕਲ ਸਿੱਖ ਲਿਆ ਸੀ। ਤੇ ਆਪਾਂ
ਕੱਟੋ ਜੀ ਚਲਾਨ, ਕੱਟੋ ਇਹਦਾ ਪੁਲਿਸ ਵਾਲਿਆ।
ਫੋਨ ਫੜ, ਹਲੌਲਾ ਆ ਗਿਆ, ਹਲੌਲਾ ਆ ਗਿਆ, ਫੋਨ ਫੜ ਛੇਤੀ।
ਆਹ ਰੌਲਾ ਆ ਗਿਆ, ਰੌਲਾ ਆ ਗਿਆ।
ਤੇ ਕੱਢ ਲਿਆ ਹਲੌਲੇ ਚੋਂ ਆਪਾਂ ਮੋਟਰਸਾਈਕਲ, ਤੇ ਆਪਾਂ ਗਾਹਾਂ ਜਾ ਕੇ ਕੰਟੀਨਿਊ ਕਰਦੇ ਹਾਂ ਵਲੌਗ ਜਿੱਥੋਂ ਆਪਾਂ ਸਟਾਰਟ ਕਰਨਾ। ਚਲੋ ਜੀ, ਸਤਿ ਸ਼੍ਰੀ ਅਕਾਲ।
ਪਤਾ ਨਹੀਂ। ਲੋ ਜੀ, ਆਪਾਂ ਪਹੁੰਚ ਗਏ ਖੰਨੇ।
ਖੰਨੇ ਵਾਲੇ ਖੰਨੇ
ਅੰਸ਼ੂ ਅੰਸ਼ੂ ਨੂੰ ਲੈ ਕੇ ਆਏ ਅੱਜ ਆਪਾਂ ਘੁਮਾਉਣ।
ਕਮਾ
ਕਹਿੰਦਾ ਮੈਂ ਦੇਖਿਆ ਨਹੀਂ ਖੰਨੇ ਕੀ ਮਾਹੌਲ ਚਾਲ ਆ।
ਉਹ ਪਰਸੋਂ ਨੂੰ ਬਾਬੇ ਉੱਥੇ ਆਉਂਗੇ ਉਰੇ ਆਪਾਂ ਕੀ ਆ ਪਰਸੋਂ ਨੂੰ ਜਨਮਾਸ਼ਟਮੀ।
ਇੱਧਰ ਪਰ ਜਨਮਾ ਪਰਸੋਂ ਜਨਮਾਸ਼ਟਮੀ ਹੈ। ਇੱਧਰ ਕਹਿੰਦੇ ਇੱਧਰ ਕਹਿੰਦੇ ਸਬਜ਼ੀ ਮੰਡੀ ਆ ਚੁੱਕੀ ਹੈ।
ਪਰਸੋਂ ਨੂੰ ਨਹੀਂ, ਚੌਥੇ ਨੂੰ, ਮੰਡੇ ਵਾਲੇ ਦਿਨ। ਤੇ ਇੱਕ ਵਾਰੀ ਜੇ ਤੂੰ ਹਾਂ ਕਰ ਦੇ।
ਜੈ ਬਾਬਿਆਂ ਦੀ। ਇੱਕ ਵਾਰ ਬਾਈ ਮੈਂ ਇੱਧਰੋਂ ਉਹ ਲਵਾ ਲਈ ਫੋਨ ਤੇ ਬੈਕ ਬੈਕ ਤੇ ਉਹ ਕੀ ਹੁੰਦੀ ਆ ਵਾਲਪੇਪਰ ਜਾ,
ਹਾਂ, ਮੈਂ ਵੀ ਵਾਧੂ ਵਾਰ ਲਵਾਏ ਨੇ ਮਟੇ ਜੀ ਨੇ।
ਹਜੇ ਦੋ ਹੀ ਦਿਨ ਹੋਏ ਲਵਾਏ ਨੂੰ, ਪਤਾ ਨਹੀਂ ਕਿਹਦੀ ਨਜ਼ਰ ਲੱਗੀ, ਫੋਨ ਗਿਰਿਆ ਮੇਰਾ ਟੁੱਟ ਗਿਆ ਹਰਪ੍ਰੀਤ ਅੱਛੇ ਦੁਕਾਨ ਅੱਗੇ।
ਬੁਲਾਉਣਾ ਬੁਲਾਉਣਾ ਹੈ ਨਹੀਂ ਨਹੀਂ।
ਉਹ ਦੇਖੋ ਅੱਜ ਫੇਰ ਉੱਡ ਰਿਹਾ ਬੈਲੂਨ ਗੁਬਾਰਾ।
ਮੈਂ ਪਤਾ ਕੀ ਲਿਖਾਇਆ ਸੀਗਾ?
ਹੈਂ
ਕਦੇ ਗਿਆ ਨਹੀਂ ਧਿਆਨ ਤਾਂ ਸਕੂਲਾਂ ਦੇ ਕੁੜੇ, ਲੰਘੀ ਜਾਂਦੀ ਲਾਈਫ ਬਾਪੂ ਦੇ ਅਸੂਲਾਂ ਦੇ।
ਤੂੰ ਤਾਂ ਸ਼ੇਖ ਹੀ ਆ।
ਆਪਾਂ ਐਤਕੀ ਮੂਸੇ ਵਾਲੇ ਵੀ ਲਿਖਾਉਣੀ ਆ,
ਲਓ ਜੀ
ਪਤਾ ਕਿਹੜੀ ਲਿਖਾਉਣੀ ਆ? ਹਾਂਜੀ, ਆਪਾਂ ਕੰਮ ਨਿਬੇੜ ਕੇ ਆ ਕਿਤੇ ਜੀਟੀਵੀ ਵਾਲੀ ਨੂੰ ਗੇੜੀ ਮਾਰਨਾ। ਪਿੱਛੇ ਦੇਖ ਲਓ, ਖਾਲੀ ਪਿਆ ਸਾਰਾ, ਮਾਹੌਲ ਖਰਾਬ ਆ ਜੀਟੀਵੀ ਦਾ ਹੁਣ, ਉਰੇ ਰੌਣਕ ਜਿਹੀ ਨਹੀਂ ਰਹੀ ਪਹਿਲਾਂ ਵਾਂਗ। ਤੇ ਹੁਣ ਸੈਲ ਬਾਈ ਚਲਾਉਣ ਲੱਗਿਆ, ਸੈਲ ਬਾਈ ਮੇਰਾ ਮੋਟਰਸਾਈਕਲ ਮੋਟਰਸਾਈਕਲ ਆ। ਔਰ ਜਿਹੜੀ ਟੈਂਪੂ ਅੱਡੇ ਖੜੀ ਹੁੰਦੇ ਨੇ, ਦੁਕਾਨਾਂ ਸਾਰੀਆਂ ਚੱਕਦੀਆਂ। ਦੇਖੋ, ਕੁਲਚੇ ਬਹੁਤ ਘੈਂਟ ਬਣਦੇ ਸੀ ਉਰੇ।
ਆਪੇ ਆਪੇ ਬਣ ਜਾਂਦੇ ਸੀ।
ਹੈਂ? ਨਹੀਂ ਬਣਾਉਂਦੇ ਸੀਗੇ। ਉਹ ਆ ਕੀ ਹੋ ਗਿਆ ਸੀ ਹੁਣ ਨੇ, ਮਾਹੌਲ ਜਿਹਾ ਨਹੀਂ ਰਿਹਾ ਪਹਿਲਾਂ ਵਾਂਗ, ਹਨਾ? ਤੇ ਹੁਣ ਆਪਾਂ ਕੀ ਕਰੀਏ? ਕੰਮ ਜਿਹਾ ਤਾਂ ਕਰ ਲਿਆ ਆਪਾਂ ਗਾਣਾ ਜਿਹੜਾ ਕਰਨੇ ਵਾਲਾ ਸੀਗਾ।
ਇੱਕ ਚੀਜ਼ ਲੈਣੀ ਆਪਾਂ ਹੋਰ।
ਸਿਮ, ਹਾਂ, ਇੱਕ ਸਿਮ ਵੀ ਲੈਣਾ ਐਕਚੁਅਲੀ ਆਪਾਂ, ਐਕਚੁਅਲੀ ਸਿਮ ਵੀ ਲੈਣਾ ਸੀ ਆਪਾਂ, ਉਹ ਵੀ ਲੈਣੇ ਆ।
ਹਾਂ
ਔਰ ਕੀ ਫੋਨ ਨਾ ਖੋਲਿਆ ਆਪਣਾ, ਇਸ ਲਈ ਆਪਾਂ ਫੋਨ ਹਜੇ ਪਾਉਂਦੇ ਹਾਂ ਜੇਬ 'ਚ, ਗਾਹਾਂ ਜਾ ਕੇ ਕੰਟੀਨਿਊ ਕਰਦੇ ਹਾਂ ਬਲੌਗ।
ਆਪਾਂ ਆ ਗਏ ਘਰੇ ਤੇ ਹੁਣ ਆਪਾਂ ਚੱਲੇ ਆ ਗੋਬਿੰਦਗੜ੍ਹ ਸਿਮ ਲੈਣ। ਪਹਿਲਾਂ ਲੈਣ ਲੱਗੇ ਸੀ ਖੰਨੇ, ਫਿਰ ਯਾਦ ਆ ਗਿਆ ਵੀ ਖੰਨੇ ਤੋਂ ਕਾਹਤੇ ਲੈਣਾ, ਆਪਾਂ ਆਪਣੀ ਉਹ ਦੁਕਾਨ ਹੈਗੀ ਆ ਉਰੇ। ਫਿਰ ਹੁਣ ਆਪਾਂ ਚੱਲੇ ਆ ਰਵੀ ਵੀਰੇ ਕੋਲ ਗੋਬਿੰਦਗੜ੍ਹ ਤੇ ਸਿਮ ਲੈਣ। ਹਨੇਰਾ ਵੀ ਹੋ ਚੱਲਿਆ, ਹਨੇਰਾ ਵੀ ਹੋ ਚੱਲਿਆ।
ਉੱਚੀ ਬੋਲ ਮਾੜਾ ਜਿਹਾ
ਮੰਮੀ ਕਹਿੰਦੀ ਸਵੇਰੇ ਲੈ ਆਈ ਹੁਣ, ਮੈਂ ਕਿਹਾ ਨਹੀਂ ਹੁਣੇ ਚੱਲਦੇ ਆ ਫਿਰ। ਇਹ ਆਪਾਂ ਫੇਰ ਫੜਾਦਾ ਮੋਟਰਸਾਈਕਲ ਕੁਚਕੀ ਨੂੰ।
ਓਏ, ਉੱਚੀ ਕੀ ਹੁੰਦਾ?
ਕੁਚਕੀ
ਦਿਲਰਾਜ ਸਿੰਘ ਆ ਮੇਰਾ ਨਾਂ।
ਦਿਲਰਾਜ ਸਿੰਘ ਥਾਪੜ, ਅੰਸ਼ੂ ਥਾਪੜ, ਕੁਦਕੀ ਥਾਪਰ।
ਉਹ ਜਿੰਨਾਂ ਦੇ ਤੂੰ ਨਾਂ ਲਈ ਜਾਨੀ ਐ, ਮਿੱਤਰਾਂ ਨੂੰ ਜਾਣਦੇ ਆ, ਮਿੱਤਰ ਨਹੀਂ ਜਾਣਦੇ। ਉਹ ਮੋਟਰ ਦੇਖੋ ਬਾਬੇ, ਇਹਨਾਂ ਨੇ ਘੈਂਟ ਕਰਤੀ ਸੈਲ ਓਏ। ਉਰੇ ਵੀ ਨਾ ਕੇ ਜਾਣਾ ਦੋ ਮੂੰਹ ਕਰ
ਇਹਦੀਆਂ ਗੱਲਾਂ 'ਚ ਨਾ ਆਇਓ, ਫੁੱਦੂ ਬੰਦਾ ਇਹਦਾ ਕੀ, ਇਹਦੇ ਮੱਛਰ ਪਈ ਜਾਂਦਾ ਵਿੱਚ ਮੋਟਰਸਾਈਕਲ ਵਾਲੇ ਦੇ ਵਿਚਾਰੇ ਦੇ।
ਕੀ
ਕੁਦਕੀ ਕਹਿੰਦਾ ਯਾਰ ਮੈਂ ਯੂਟਿਊਬਰ ਬਣ ਗਿਆ ਵਧੀਆ, ਸਭ ਨੂੰ ਕਹਿੰਦਾ ਉਹ ਐਨਕਾਂ ਗਿਫਟ ਕਰਨੀਆਂ ਨੇ।
ਇਹ YouTube ਮੂਸੇ ਵਾਲੇ ਦੀ ਗਾਂ ਇਹ।
ਅਰਜਨ ਢਿੱਲੋਂ ਵਾਲੀਆਂ ਕਰਨੀਆਂ ਨੇ।
ਨਹੀਂ, ਮੱਥੇ ਤੇ ਵਧੀਆ ਲੱਗਦੀਆਂ ਨੇ। ਕਹਿੰਦਾ ਅਰਜਨ ਢਿੱਲੋਂ ਵਾਲੀ ਐਨਕਾਂ ਗਿਫਟ ਕਰਨੀਆਂ ਨੇ ਸਭ ਨੂੰ।
ਹੈਗੀਆਂ ਸੀ ਮੇਰੇ ਕੋਲ, ਲੋਕਾਂ ਨੇ ਦੱਬ ਲਈਆਂ।
ਕਿਹੜੇ ਲੋਕਾਂ ਨੇ? ਲੋਕਾਂ ਦਾ ਨਾਮ ਦੱਸੋ ਮਾੜਾ ਜਿਹਾ।
ਨਾ ਨਹੀਂ ਦੱਸਣਾ, ਅਗਲਾ ਕਹੂਗਾ ਮੈਨੂੰ ਐਂ ਕਹਿੰਦਾ।
ਨਹੀਂ, ਫਿਰ ਜੇ ਲੋਕ ਕਹਿ ਸਕਦੇ ਆ ਤੁਸੀਂ, ਫਿਰ ਨਾਮ ਵੀ ਦੱਸੋ ਨਾ ਲੋਕਾਂ ਦਾ, ਕਿਹਨੇ ਦੱਬ ਲਈਆਂ,
ਛੱਡ, ਰਹਿਣ ਦੇ, ਅਗਲਾ ਸਾਡੇ ਵਲੌਗ ਪਤਾ ਨਹੀਂ ਦੇਖੂਗਾ ਪਤਾ ਨਹੀਂ ਨਹੀਂ, ਪਰ ਛੱਡ।
ਕਿਹਨੇ ਉਹ ਸਾਈਕਲ ਵਾਲੇ ਨੇ ਦੱਬ ਲਈਆਂ ਜਿਹੜਾ ਪਿੱਛੇ ਜਾਂਦਾ।
ਨਹੀਂ ਯਾਰ, ਉਹਦੇ ਪਹਿਲਾਂ ਡੈਡੀ ਲੈ ਗਿਆ, ਕਹਿੰਦਾ ਮੈਂ ਨਾਭ ਨਾਭੇ ਆ ਗਿਆ।
ਲੈ ਉਹਦਾ ਡੈਡੀ ਐਨਕਾਂ ਲੈ ਗਿਆ ਹੈ, ਉਹਦੀ ਵਿਚਾਰੀ ਲੱਤ ਟੁੱਟੀ ਪਈ ਆ ਘਰੇ।
ਗੱਲ ਤਾਂ ਸੁਣ ਲੈ ਪਹਿਲਾਂ, ਗੱਲ ਪੂਰੀ ਪੂਰੀ ਗੱਲ ਤਾਂ ਸੁਣ ਲੈ। ਲੱਤ ਟੁੱਟਣ ਤੋਂ ਹਫ਼ਤੇ ਕੁ ਪਹਿਲਾਂ ਨਾ ਕਹਿੰਦਾ ਮੈਂ ਉੱਥੇ ਭਾਰਸੋਂ ਬੀੜ 'ਚ ਆ ਗਿਆ ਨਾ, ਬਾਂਦਰਾਂ ਨੂੰ ਕੇਲੇ ਪਾ ਕੇ ਆਉਣੇ ਆ, ਕਹਿੰਦਾ ਮੈਨੂੰ ਐਨਕ ਦੇ ਦੇ।
ਅੱਛਾ।
ਮੈਂ ਚੱਲ ਦੇਤੀ ਐਨਕ, ਚੱਲ ਉਹਨੇ ਲੈ ਲਈ ਐਨਕ, ਚੱਲ ਠੀਕ ਆ।
ਹੂੰ
ਬਾਅਦ ਉਹਦੇ ਮੁੰਡੇ ਨੇ ਉਹਨੇ ਆਪਣੇ ਮੁੰਡੇ ਨੂੰ ਦੇ ਦਿੱਤੀ।
ਹੂੰ
ਮੁੜ ਕੇ ਮੈਂ ਐਨਕ ਲੈਣ ਗਿਆ, ਬਹਾਨੇ ਲਾਈ ਗਿਆ, ਐਂ ਹੋ ਗਿਆ, ਟੁੱਟ ਗਈ ਫਲਾਣਾ, ਫਿਰ ਆਪ ਲਾਈ ਫਿਰੇ। ਮੈਂ ਮੁੜ ਕੇ ਮੰਗੀ ਹੋਣੀ, ਮੈਂ ਕਿਹਾ ਦੇਣਗੇ ਦੇ ਦੇਣਗੇ, ਹਲੇ ਸਾਢੇ ਚਾਰ ਸੌ ਹੀ ਨੇ, ਫੇਰ ਲਾ ਦਾਂਗੇ ਆਪਾਂ, ਐਡੀ ਕਿਹੜੀ ਗੱਲ ਆ।
ਲਵੇਟ ਲਿਓ ਬਸ ਹੁਣ ਤੁਸੀਂ।
ਆਹ ਲਵੇਟ,
ਜੇ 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 ਕਮੈਂਟਾਂ 'ਚ ਗੱਪ, ਕਮੈਂਟਾਂ 'ਚ ਦੱਸ ਦਿਓ ਜੇ ਗੱਪ ਸੋਹਣਾ ਲੱਗਿਆ ਤੁਹਾਨੂੰ, ਆਪਾਂ ਹੋਰ ਤਕੜੇ ਤਕੜੇ ਗੱਪ ਲੈ ਕੇ ਆਵਾਂਗੇ, ਠੀਕ ਆ ਅੰਸ਼ੂ?
ਉਹ ਸੱਚੀ ਗੱਲ ਆ, ਗੱਪ ਨੀ ਗਾ ਯਾਰ, ਇਹ ਸੱਚੀ ਗੱਲ ਆ।
ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਦੁਕਾਨ ਤੇ, ਬਸ ਪਹੁੰਚਣ ਵਾਲੇ ਆ, ਨੇੜੇ ਹੀ ਆ ਦੁਕਾਨ ਵੀ।
ਉੱਥੇ ਆ ਕੇ ਸੈਲ ਦੇ ਗੱਪ ਸੁਣਾਂਗੇ।
ਹੂੰ ਉੱਥੇ ਜਾ ਕੇ ਮੇਰੇ ਗੱਪ ਸੁਣਿਓ।
ਆਹ ਗੱਪ ਨਹੀਂ ਸੀਗਾ ਵੈਸੇ, ਐਕਚੁਅਲੀ ਇਹ
ਜੀ ਆਪਾਂ ਪਹੁੰਚ ਗਏ ਦੁਕਾਨ ਤੇ, ਆਪਣੀ ਦੁਕਾਨ ਤੇ।
ਠੀਕ ਆ ਯਾਰ, ਬਹੁਤ ਵਧੀਆ।
ਹੁਣ ਕੀ ਲਈ ਆ ਵੀ ਸਿਮ?
ਹੁਣ ਆਪਾਂ ਦੇਖਦੇ ਹਾਂ ਸਿਮ ਵਧੀਆ ਜਿਹਾ ਨੰਬਰ ਕੋਈ। ਤੇ ਅਸੀਂ ਚਲੇ ਗਏ ਖੰਨੇ, ਦੁਕਾਨ ਤੇ ਵੜ ਗਏ
ਹਾਂ।
ਤੇ ਕੱਲ
ਤੇ ਨੰਬਰ ਵੀ ਕਢਵਾ ਲਏ ਉਹ ਤੋਂ।
ਫਿਰ?
ਮੇਰੇ ਯਾਦ ਆਇਆ, ਮੈਂ ਕਿਹਾ ਰਵੀ ਵੀਰੇ ਤੋਂ ਲੈ ਲਾਂਗੇ।
ਹਾਂ।
ਮੈਂ ਕਿਹਾ ਛੱਡ ਬਾਈ ਯਾਰ, ਨੰਬਰ ਨਹੀਂ ਪਸੰਦ ਆਇਆ ਹੈਗਾ।
ਮੈਨੂੰ ਕਢਾ ਕੇ ਆ ਗਿਆ ਉਹਦੇ।
ਨੰਬਰ ਕਢਾ ਕੇ ਆ ਗਿਆ ਸੀ ਵਿਚਾਰੇ ਦੇ।
ਚੱਲ ਕੋਈ ਨੀ।
ਫਿਰ ਹੁਣ ਅਸੀਂ ਆਏ ਹਾਂ ਰਵੀ ਵੀਰੇ ਤੋਂ।
ਹੁਣ ਨੰਬਰ ਲੈਣਾ ਨੰਬਰ?
ਹਾਂ, ਨੰਬਰ ਲੈ
ਐਕਚੁਅਲੀ ਵੀਰੇ ਨੰਬਰ ਹੀ ਲੈਣਾ।
ਐਕਚੁਅਲੀ ਨੰਬਰ ਹੀ ਲੈਣਾ।
ਆਪਾਂ ਪੂਰਾ ਪੂਰੀ ਦੁਕਾਨ ਦਾ ਇੱਕ ਉਹ ਬਣਾਇਆ ਹੋਇਆ ਹੈ, ਕੀ ਹੁੰਦਾ ਰੂਮ, ਪੂਰੀ ਪੂਰੀ ਦੁਕਾਨ ਦਾ ਦੁਕਾਨ ਦਾ ਟੂਰ।
ਰੂਮ ਨੀ ਗਾ, ਦੁਕਾਨ ਆ ਬ్రో।
ਤੇ ਉਹ ਬਲੌਗ ਹਜੇ ਤੱਕ ਪਾਇਆ ਹੀ ਨਹੀਂਗਾ, ਆਪਾਂ ਪਾਵਾਂਗੇ, ਟਾਈਮ ਜਿਹਾ ਨਹੀਂ ਲੱਗਿਆ ਗਾ।
ਕਵਰ ਨਵੇਂ ਲਿਆਂਦੇ।
ਹੂੰ, ਕਵਰ।
ਇੱਧਰ ਬੈਠੇ ਨੇ ਰਵੀ ਵੀਰ ਜੀ, ਓਨਰ ਸਾਹਿਬ।
ਹੈ ਹੁਣ ਤਾਂ ਰਿੱਕੀ ਜੜ ਕਿੱਥੇ ਆ?
ਇੱਧਰ ਨਿਖਲ ਨਿਖਲ ਟੈਲੀਕਾਮ ਜੀ।
ਇੱਧਰ ਨਿਕਲ ਟੈਲੀਕਾਮ।
ਅੱਜ ਆਪਣਾ ਨੈਕਸਟ ਡੇ ਤੇ ਅੱਜ ਆਪਾਂ ਚੱਲੇ ludhiane ਵੀਰੇ ਨਾਲ। ludhiane ਆਪਾਂ ਨੂੰ ਬਹੁਤ ਜ਼ਰੂਰੀ ਕੰਮ ਪੈ ਗਿਆ, ਬਹੁਤ ਜ਼ਰੂਰੀ। ਤੇ ਗੱਡੀ ਵਾਲਾ ਆ ਗਿਆ ਮੂਹਰੇ, ਰਾਹ ਕੱਟ ਗਿਆ।
ਹਾਂਜੀ ਗਾਇਜ਼, ਆਪਾਂ ਪਹੁੰਚ ਗਏ ਸੀ ludhiane ਤੇ ਆਪਾਂ ਆਏ ਸੀ ਏਜੰਸੀ 'ਚ ਗੱਡੀ ਦੀ ਨੰਬਰ ਪਲੇਟ ਲਵਾਉਣ ਫਰੰਟ ਵਾਲੀ। ਨੰਬਰ ਪਲੇਟ ਮੀਂਹ ਕਰਕੇ ਗਿਰ ਗਈ ਸੀਗੀ ਪਾਣੀ 'ਚ, ਗੱਡੀ ਜਦ ਬਾੜੀ ਉਹ ਗਿਰ ਗਈ ਪਤਾ ਨਹੀਂ ਕਿੱਥੇ, ਅਤੇ ਨੰਬਰ ਪਲੇਟ ਆਪਣੀ ਲੱਗ ਚੁੱਕੀ ਆ। ਹੁਣ ਆਪਾਂ ਲਗਵਾਉਣੇ ਸੀਗੇ ਹੈਂਡਲ ਲੋਕ, ਅਤੇ ਆਪਾਂ ਨੂੰ ਹੈਂਡਲ ਲੋਕ ਜਿਹੜੇ ਪਸੰਦ ਆਏ, ਹੁਣ ਉਹ ਦੇਖ ਰਹੇ ਹਾਂ ਵੀ ਕਿਹੋ ਜਿਹੇ ਲੱਗ ਰਹੇ ਨੇ। ਇੱਧਰ ਅੱਗੇ ਵਾਲਾ ਤਾਂ ਲੱਗ ਗਿਆ, ਚਾਰੇ ਪਾਸੇ ਲਾ ਦੇਣੇ ਆ ਹੁਣ ਇਹ।
ਬਣ ਗਈ ਗੱਲ।
ਇਹਦੇ ਨਾਲ ਵਧੀਆ ਲੱਗਦੀ ਹੈ ਗੱਡੀ ਦੀ ਲੁੱਕ ਜੀ ਵਧੀਆ ਆ ਰਹੀ ਆ। ਇੱਕ ਤਾਂ ਲੱਗ ਚੁੱਕਿਆ, ਹੁਣ ਦੂਜਾ ਵੀ ਬਾਈ ਲਾਉਣ ਦੀ ਤਿਆਰੀ 'ਚ ਆ। ਅਤੇ ਬਸ ਫਿਰ ਚਾਰੇ ਪਾਸੇ ਲੱਗ ਜਾਣੇ ਆ, ਫਿਰ ਆਪਾਂ ਚੱਲਾਂਗੇ ਘਰ ਨੂੰ ਕੁਛ ਖਾ ਪੀ ਕੇ। ਰੋਡ ਚੱਲੀ ਜਾਂਦਾ ਚੱਲੀ ਜਾਂਦਾ। ਲਓ ਜੀ, ਚਾਰੇ ਪਾਸੇ ਲੱਗ ਗਏ ਆਪਣੇ ਹੈਂਡਲ ਲੋਕ। ਅਤੇ ਆਪਾਂ ਨੂੰ ਛੋਟੇ ਜਿਹੇ ਕੰਮ ਕਰਕੇ ludhiane ਆਉਣਾ ਪਿਆ, ਇੱਕ ਨੰਬਰ ਪਲੇਟ ਉਰੋਂ ਲਗਵਾਉਣੀ ਪੈਣੀ ਸੀਗੀ ਅਤੇ ਫਿਰ ਆਪਾਂ ਨਾਲ ਦੀ ਨਾਲ ਹੈਂਡਲ ਲੋਕ ਵੀ ਪਵਾ ਲਏ। ਬਾਕੀ ਚਲੋ ਹੁਣ ਆਪਾਂ ਚੱਲਾਂਗੇ ਘਰੇ ਸਿੱਧਾ।